ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਵੀਡੀਓ ਬਣਾ ਰਹੇ ਹਾਂ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਗਰਮੀਆਂ ਦਾ ਮੌਸਮ ਆ ਗਿਆ ਆ ਤੇ ਆਪਾਂ ਸਬਜ਼ੀਆਂ ਵਗੈਰਾ ਘਰ ਦੇ ਵਿੱਚ ਫਿਰ ਬੀਜਦੇ ਹੈਗੇ ਆ। ਤੇ ਆਪਾਂ ਜੀ ਜਿਹੜੇ ਬੂਟੇ ਹੈਗੇ, ਕਿਸ ਤਰ੍ਹਾਂ ਆਪਾਂ ਘਰ ਦੇ ਵਿੱਚ ਬੀਜ ਤੋਂ ਤਿਆਰ ਕਰਨੇ ਹੈਗੇ ਆ, ਕਿਸ ਤਰ੍ਹਾਂ ਇਹਨਾਂ ਨੂੰ ਪਨੀਰੀ ਨੂੰ ਆਪਾਂ ਬੀਜਣਾ, ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਜੀ ਅਸੀਂ ਇਸ ਤਰ੍ਹਾਂ ਕੀਤਾ ਸੀ ਕਿ ਅਸੀਂ ਇਹ ਵਾਲੀਆਂ ਜਿਹੜੀਆਂ ਟਰੇਆਂ ਜਿਹੀਆਂ ਇਹ ਬਾਈ ਕਰ ਲੈਣੇ ਹੈਗੇ ਆ। ਇਹਦੇ ਵਿੱਚ ਹੀ ਆਪਾਂ ਫਿਰ ਸੀਡ ਪਾ ਕੇ ਤੇ ਇਹਨੂੰ ਬੀਜਣਾ ਹੈਗਾ ਆ। ਹੁਣ ਜੀ ਮੈਂ ਸਭ ਤੋਂ ਪਹਿਲਾਂ ਮੇਰੇ ਕੋਲ ਭਿੰਡੀਆਂ ਹੈਗੀਆਂ, ਇਹਦੇ ਸੀਡ ਜਿਹੜੇ ਇਹ ਬੀਜੂੰਗੀ। ਇਹਦੇ ਵਿੱਚ ਤੁਸੀਂ ਗਰਮ ਪਾਣੀ ਥੋੜ੍ਹਾ ਜਿਹਾ ਪਾ ਦੇਣਾ ਹੈਗਾ, ਉਹਦੇ ਨਾਲ ਫਿਰ ਬਹੁਤ ਛੇਤੀ ਥੋੜ੍ਹਾ ਜਿਹਾ ਸੌਫਟ ਹੋ ਜਾਂਦੇ ਹੈਗੇ ਆ। ਤੇ ਅੱਜ ਮੇਰੇ ਕੋਲ ਇਹ ਜਿਹੜਾ ਗਰਮ ਪਾਣੀ ਆ, ਹੌਟ ਵਾਟਰ ਜਿਹੜਾ ਹੈਗਾ ਆ, ਉਹ ਆਪਾਂ ਇਹਦੇ ਉੱਤੇ ਥੋੜ੍ਹਾ ਥੋੜ੍ਹਾ ਸਾਰਿਆਂ ਦੇ ਉੱਤੇ ਪਾ ਦੇਣਾ ਹੈਗਾ ਆ। ਹਾਂਜੀ, ਇਹ ਥੋੜ੍ਹੇ ਚਿਰ ਦੇ ਬਾਅਦ ਦੇ ਵਿੱਚ ਹੀ ਇਹ ਜਿਹੜੇ ਹੈਗੇ ਆ ਇੱਦਾਂ ਸੌਫਟ ਹੋ ਜਾਂਦੇ ਆ ਜਿਹੜਾ ਪਾਣੀ ਹੈਗਾ ਆ। ਆਪਾਂ ਜੀ ਹੁਣ ਜਿਹੜੇ ਆਪਣੇ ਕੋਲ ਬੀਜ ਹੈਗੇ ਆ, ਚਾਹੇ ਕੋਈ ਵੀ ਹੈਗੇ ਆ, ਮੇਰੇ ਕੋਲ ਇਹ ਵਾਲੇ ਭਿੰਡੀਆਂ ਦੇ ਬੀਜ ਹੈਗੇ ਆ। ਪਹਿਲਾਂ ਆਪਾਂ ਇਹ ਭਿੰਡੀਆਂ ਦੇ ਬੀਜ ਜਿਹੜੇ ਬੀਜਾਂਗੇ, ਤੁਸੀਂ ਇੱਕ ਇੱਕ ਦੋ ਦੋ ਦਾਣੇ ਜਿਹੜੇ ਬੀਜ ਹੈਗੇ ਇਹਦੇ ਵਿੱਚ ਪਾ ਦੇਣੇ ਹੈਗੇ ਆ। ਇਹ ਜੀ ਬਹੁਤ ਛੇਤੀ ਫਿਰ 2-3 ਦਿਨ ਦੇ ਬਾਅਦ ਹੀ ਵਿੱਚ ਹੀ ਛੇਤੀ ਗਰੋ ਹੋਣ ਲੱਗ ਜਾਂਦੇ ਹੈਗੇ। ਇਸ ਤਰ੍ਹਾਂ ਤੁਸੀਂ ਇਹਦੇ ਵਿੱਚ ਸਾਰੇ ਜਿੰਨੇ ਕੋਈ ਬੀਜ ਪਾਉਣੇ ਹੈਗੇ ਆ ਤਾਂ ਪਾ ਦੇਣੇ ਹੈਗੇ। ਮੈਂ ਦੋ ਦੋ ਤਿੰਨ ਤਿੰਨ ਦਾਣੇ ਇਹਦੇ ਵਿੱਚ ਪਾ ਰਹੀ ਹਾਂ। ਜਿਹੜੀ ਵੀ ਚੀਜ਼ ਦੇ ਤੁਸੀਂ ਬੀਜ ਬੀਜਣੇ, ਪਨੀਰੀ ਤਿਆਰ ਕਰਨੀ ਆ, ਤੁਸੀਂ ਇਸ ਤਰ੍ਹਾਂ ਕਰ ਸਕਦੇ ਹੈਗੇ ਆ। ਫਿਰ ਜੀ ਬਹੁਤ ਹੀ ਵਧੀਆ ਤੇ ਬਹੁਤ ਛੇਤੀ ਇਹ ਫਾਸਟ ਗਰੋ ਹੁੰਦੇ ਹੈਗੇ ਆ। ਬਾਅਦ ਦੇ ਵਿੱਚ ਆਪਾਂ ਕੀ ਕਰਨਾ, ਇਹਨੂੰ ਉੱਤੋਂ ਵੀ ਕਵਰ ਕਰ ਦੇਣਾ ਹੈਗਾ ਢੱਕਣ ਦੇ ਨਾਲ ਇੱਦਾਂ। ਫਿਰ ਇਹ ਗਰਮੈਸ਼ ਦੇ ਨਾਲ ਹੀ ਜਿੱਦਾਂ ਜੀ 2-3 ਦਿਨ ਬਾਅਦ ਦੇ ਵਿੱਚ ਹੀ ਇਹ ਜੀ ਜਰਮੀਨੇਟ ਹੋਣ ਲੱਗ ਜਾਂਦੇ ਹੈਗੇ ਆ। ਆਹ ਵਾਲੇ ਜੀ ਅਸੀਂ ਪਹਿਲਾਂ ਇਹ ਬੀਜੇ ਹੈਗੇ ਵੀ ਭਿੰਡੀਆਂ ਦੇ ਹੀ ਹੈਗੇ ਆ। ਇਸ ਤਰ੍ਹਾਂ ਬਹੁਤ ਹੀ ਵਧੀਆ ਫਿਰ ਬੂਟਾ ਬਣ ਜਾਂਦਾ ਹੈਗਾ ਤੇ ਬਹੁਤ ਹੀ ਵਧੀਆ ਤਰੀਕਾ ਹੈਗਾ ਜੀ ਬਹੁਤ ਛੇਤੀ ਪਨੀਰੀ ਗਰੋ ਕਰਨ ਦਾ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜਿਹੜੀ ਅਸੀਂ ਬਾਕੀ ਦੀ ਪਨੀਰੀ ਸਾਰੀ ਤਿਆਰ ਕੀਤੀ ਆ ਸਾਰੇ ਬੂਟਿਆਂ ਦੀ, ਉਹ ਅਸੀਂ ਪਹਿਲਾਂ ਦੀ ਕੀਤੀ ਹੋਈ ਹੈਗੀ ਆ। ਅਸੀਂ ਉਹਦੀ ਵੀਡੀਓ ਤਾਂ ਨਹੀਂ ਬਣਾਈ ਉਸ ਟਾਈਮ ਕਿਉਂਕਿ ਕੰਮ ਕਾਰ ਦੇ ਵਿੱਚ ਬਿਜ਼ੀ ਸੀਗੇ, ਤੇ ਹੁਣ ਅਸੀਂ ਤੁਹਾਨੂੰ ਉਹ ਸਾਰੇ ਬੂਟੇ ਦਿਖਾ ਰਹੇ ਹਾਂ ਕਿਹੜੇ ਕਿਹੜੇ ਹੈਗੇ ਆ। ਹੁਣ ਜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਆਪਾਂ ਪਹਿਲਾਂ ਦੇ ਇਹ ਜਿਹੜੇ ਬੀਜ ਆਪਾਂ ਬੀਜੇ ਸੀ, ਗਰੋ ਕੀਤੇ ਹੈਗੇ ਆ। ਇਹ ਵਾਲੇ ਜੀ ਹੈਗੇ ਆ, ਇਹ ਸਾਰੇ ਬੈਂਗਣ ਹੈਗੇ ਆ, ਜਿਹਨਾਂ ਨੂੰ ਆਪਾਂ ਪੰਜਾਬੀ 'ਚ ਬਤਾਊਂ ਵੀ ਕਹਿ ਦਿੰਦੇ ਹੈਗੇ ਆ। ਤੇ ਵੀ ਆਪਾਂ ਘਰ ਦੇ ਵਿੱਚ ਹੀ ਸੀਡ ਤੇ ਪਨੀਰੀ ਤਿਆਰ ਕੀਤੀ ਆ। ਇਹ ਵਾਲੇ ਵੀ ਸਾਰੇ ਜੀ ਸੇਮ ਹੀ ਹੈਗੇ ਆ, ਬੈਂਗਣ ਹੀ ਹੈਗੇ ਆ। ਇੱਧਰ ਵੀ ਜਿਹੜੇ ਬੈਂਗਣ ਹੀ ਆ ਤੇ ਆਹ ਜੀ ਹੈਗੀਆਂ ਭਿੰਡੀਆਂ ਆ, ਇਹ ਵੀ ਭਿੰਡੀਆਂ ਹੈਗੀਆਂ, ਆਹ ਵਾਲੀਆਂ ਵੀ ਭਿੰਡੀਆਂ ਤੇ ਆ ਵੀ ਦੋ ਤਿੰਨ ਗਮਲੇ ਜਿਹੜੇ ਭਿੰਡੀਆਂ ਦੇ ਹੀ ਹੈਗੇ ਆ। ਇਹ ਵਾਲੀ ਜੀ ਚਲਾਈ ਹੈਗੀ ਜਿਹੜੀ ਆਪਾਂ ਸਾਗ ਦੇ ਵਿੱਚ ਪਾਉਂਦੇ ਹੈਗੇ, ਬਹੁਤ ਹੀ ਵਧੀਆ, ਤੁਹਾਨੂੰ ਪਤਾ ਹੀ ਆਪਣੀ ਹੈਲਥ ਦੇ ਵਾਸਤੇ ਵੀ ਬਹੁਤ ਜ਼ਿਆਦਾ ਇਹਦੇ ਬੈਨੀਫਿਟ ਹੈਗੇ ਆ। ਬਹੁਤ ਵਧੀਆ ਇਹ ਚੀਜ਼ ਹੈਗੀ, ਆਪਾਂ ਨੂੰ ਸਾਗ ਲਈ ਜ਼ਰੂਰ ਗਰੋ ਕਰਨੀ ਚਾਹੀਦੀ ਹੈਗੀ ਆ।
ਇੱਧਰ ਜੀ ਇਹ ਤਰਾਂ ਹੈਗੀਆਂ ਆ ਤੇ ਖੀਰੇ ਹੈਗੇ ਆ, ਸਾਰੇ ਮਿਕਸ ਹੀ ਹੈਗੇ ਆ ਜਿੱਦਾਂ ਆਪਣੇ ਕੋਲ ਬੂਟੇ। ਤੇ ਬਾਕੀ ਆ ਸਾਰੀਆਂ ਜੀ ਇਹ ਮਿਰਚਾਂ ਹੈਗੀਆਂ ਆ, ਮਿਰਚਾਂ ਸਾਰੀਆਂ ਡਿਫਰੈਂਟ ਕਾਈਂਡ ਦੀਆਂ, ਇਹਦੇ ਵਿੱਚ ਸ਼ਿਮਲਾ ਮਿਰਚਾਂ ਵੀ ਆ ਤੇ ਬਾਕੀ ਛੋਟੀਆਂ ਜ਼ਿਆਦੀਆਂ ਸਪਾਈਸੀ ਵਾਲੀਆਂ ਤੇ ਘੱਟ ਕੌੜੀਆਂ ਜਿਹੜੀਆਂ ਹੁੰਦੀਆਂ, ਸਾਰੀਆਂ ਇਹ ਮਿਰਚਾਂ ਦੇ ਬੂਟੇ ਹੀ ਹੈਗੇ ਆ। ਸਾਰੇ ਹੀ ਆਪਾਂ ਜੀ ਸੀਡ ਤੋਂ ਹੀ ਗਰੋ ਕੀਤੇ ਹੈਗੇ, ਜਿਸ ਤਰ੍ਹਾਂ ਆਪਾਂ ਤੁਹਾਨੂੰ ਦਿਖਾਇਆ ਹੈਗਾ ਪਹਿਲਾਂ। ਇਹ ਵਾਲੇ ਜੀ ਇੱਧਰ ਕੱਦੂ ਹੈਗੇ ਆ, ਇਹਦੇ ਵਿੱਚ ਲੌਕੀ ਵੀ ਆ, ਇਹਦੇ ਵਿੱਚ ਜਿਹੜੀਆਂ ਲੰਬੀਆਂ ਵੱਡਾਂ ਹੁੰਦੀਆਂ ਜਾਂ ਛੋਟੇ ਜਿੰਨੇ ਵੀ ਕੱਦੂ ਮਿਕਸ ਆ ਸਾਰੇ, ਕਾਫੀ ਡਿਫਰੈਂਟ ਕਾਈਂਡ ਦੇ ਹੈਗੇ ਆ। ਇੱਧਰ ਵਾਲੇ ਜੀ ਇਹ ਖੀਰੇ ਹੈਗੇ ਆ ਜਿਹੜੇ ਹੁੰਦੇ ਹੈਗੇ ਆ, ਤੇ ਵਿੱਚ ਇਹਦੇ ਟੀਂਡਿਆਂ ਦੇ ਬੂਟੇ ਵੀ ਹੈਗੇ ਆ, ਇਹ ਸਾਰੇ ਮਿਕਸ ਹੀ ਬੂਟੇ ਹੈਗੇ ਆ। ਆਲਮੋਸਟ ਜੀ ਆਪਾਂ ਸਾਰੀਆਂ ਹੀ ਸਬਜ਼ੀਆਂ ਦੇ ਜਿਹੜੇ ਬੀਜ ਲਗਾਏ ਹੈਗੇ ਆ, ਇਹ ਸਾਰੇ ਮਿਕਸ ਹੀ ਬੂਟੇ ਹੈਗੇ ਆ। ਤਾਂ ਆਪਾਂ ਘਰ ਦੇ ਵਿੱਚ ਇਦਾਂ ਗਰੋ ਬਹੁਤ ਵਧੀਆ ਕਰ ਸਕਦੇ। ਪਨੀਰੀ ਹੈ ਜੀ ਬਹੁਤ ਹੀ ਵਧੀਆ ਹੋਈ ਆ, ਪਰ ਥੋੜੀ ਜਿਹੀ ਠੰਡ ਹੋਣ ਕਰਕੇ ਹਜੇ ਸਾਡੇ ਕੋਲੇ ਛੋਟਾ ਜਿਹਾ ਗ੍ਰੀਨ ਹਾਊਸ ਹੈਗਾ ਆ, ਤਾਂ ਅਸੀਂ ਇਹਨੂੰ ਉਹਦੇ ਵਿੱਚ ਹੀ ਹਜੇ ਰੱਖਿਆ ਹੈਗਾ ਆ। ਹੁਣ ਇੱਕ ਦੋ ਦਿਨ ਦੇ ਵਿੱਚ ਵੈਦਰ ਵਧੀਆ ਤੇ ਫਿਰ ਅਸੀਂ ਸਾਰੇ ਜੀ ਇਹ ਬੂਟੇ ਗਾਰਡਨ ਦੇ ਵਿੱਚ ਲਾ ਦੇਣੇ ਹੈਗੇ ਆ। ਤੇ ਹੋਰ ਵੀ ਆਪਣੇ ਕੋਲ ਹਜੇ ਹੋਰ ਬੂਟੇ ਹੈਗੇ ਆ, ਉਹ ਵੀ ਆਪਾਂ ਤੁਹਾਨੂੰ ਦਿਖਾਣੇ ਹੈਗੇ ਆ। ਹਾਂਜੀ, ਆਪਾਂ ਜੀ ਇੱਧਰ ਵਾਲੇ ਵੀ ਬੂਟੇ ਆਪਣੇ ਕੋਲ ਹੈਗੇ ਆ ਜਿਹੜੇ, ਇਹ ਵਾਲੇ ਆਪਣੇ ਕੋਲ ਸਾਰੇ ਜਿਹੜੇ ਹੈਗੇ ਆ ਇਹ ਮਿਰਚਾਂ ਹੈਗੀਆਂ, ਤੇ ਇਹਦੇ ਨਾਲ ਹੀ ਆਪਣੇ ਕੋਲ ਇੱਧਰ ਜੀ ਤਿੰਨ ਚਾਰ ਗਮਲੇ ਜਿਹੜੇ ਇਹਦੇ ਵਿੱਚ ਆਪਾਂ ਕਰੇਲੇ ਬੀਜੇ ਹੈਗੇ ਆ। ਇੱਧਰ ਸਾਰੇ ਜੀ ਇਹ ਟਮਾਟਰ ਹੈਗੇ ਆ ਤੇ ਇਹ ਵੀ ਹੁਣ ਆਲਮੋਸਟ ਰੈਡੀ ਹੈਗੇ ਆ, ਆਪਾਂ ਇਹਨਾਂ ਨੂੰ ਗਾਰਡਨ ਦੇ ਵਿੱਚ ਲਾ ਦੇਣਾ। ਆਪਾਂ ਵੇਟ ਕਰਦੇ ਸੀ ਵੀ ਥੋੜਾ ਜਿਹਾ ਚਲੋ ਹੋਰ ਵਧੀਆ ਵੈਦਰ ਹੋ ਜਾਂਦਾ। ਤੇ ਬਾਕੀ ਤੁਸੀਂ ਘਰ ਦੇ ਵਿੱਚ ਬਹੁਤ ਵਧੀਆ ਗਰੋ ਕਰ ਸਕਦੇ ਆ ਜੀ। ਜਿਹੜੇ ਫਲਾਵਰ ਹੁੰਦੇ ਹੈਗੇ, ਫੁੱਲ ਸਤਵਰਗ ਦੇ ਹੁੰਦੇ ਆ, ਇਹ ਵੀ ਆਪਾਂ ਇਹਨਾਂ ਨੂੰ ਇੱਥੇ ਬੀਜੀ ਸੀ ਪਨੀਰੀ ਜਿਹੜੀ ਹੈਗੀ ਸੀਡ, ਤਾਂ ਬਹੁਤ ਵਧੀਆ ਗਰੋ ਹੋਏ। ਤੁਹਾਨੂੰ ਪਤਾ ਹੀ ਆ ਜਦੋਂ ਆਪਾਂ ਮਾਰਕੀਟ 'ਚੋਂ ਲੈ ਕੇ ਆਉਂਦੇ ਬਹੁਤ ਮਹਿੰਗੇ ਮਿਲਦੇ ਆ। ਬਾਕੀ ਜੀ ਅਸੀਂ ਇਹਨਾਂ ਨੂੰ ਇੱਕ ਫਰਟੀਲਾਈਜ਼ਰ ਪਾਉਂਦੇ ਆ, ਜਿਹੜੇ ਕਿ ਆਪਣੇ ਕੋਲ ਆਂਡਿਆਂ ਦੀਆਂ ਛਿਲਕਾਂ ਹੁੰਦੀਆਂ ਆ, ਅਸੀਂ ਉਹ ਸਿੱਟਦੇ ਨਹੀਂ ਹੈਗੇ, ਇਹਨਾਂ ਨੂੰ ਕੀਪ ਕਰਦੇ ਹੈਗੇ ਆ। ਤਾਂ ਤੁਸੀਂ ਇਹਨਾਂ ਨੂੰ ਫਿਰ ਭੋਰ ਕੇ ਜਿੱਦਾਂ ਇਹਨਾਂ ਨੂੰ ਮਿਕਸ ਕਰਕੇ ਸਾਰੇ ਪਲਾਂਟ ਨੂੰ ਪਾ ਸਕਦੇ ਆ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਜੀ ਕੈਲਸ਼ੀਅਮ ਹੁੰਦੀ ਆ ਤੇ ਆਪਣੇ ਬੂਟੇ ਬਹੁਤ ਹੀ ਜ਼ਿਆਦਾ ਵੱਧਦੇ ਫੁੱਲਦੇ ਆ ਤੇ ਫਲ ਵੀ ਬਹੁਤ ਲੱਗਦਾ ਹੈਗਾ ਆ। ਤੇ ਜੀ ਇਹ ਸਾਡੇ ਕੋਲ ਆਲਮੋਸਟ 200 ਬੂਟਾ ਹੋਣਾ ਹੈਗਾ ਆ ਜਿਹੜਾ ਅਸੀਂ ਤਿਆਰ ਕੀਤਾ ਹੈਗਾ ਆ, ਤੇ ਬਹੁਤ ਵਧੀਆ ਗਰੋ ਹੋਏ ਆ। ਹਾਂਜੀ, ਇਹਦੇ ਨਾਲ ਆਪਾਂ ਮਨੀ ਵੀ ਬਹੁਤ ਜ਼ਿਆਦਾ ਸੇਵ ਕਰਦੇ ਹੈਗੇ ਆ। ਜੇ ਮਾਰਕੀਟ 'ਚੋਂ ਲੈ ਕੇ ਆਉਣੇ ਤਾਂ ਤੁਹਾਨੂੰ ਪਤਾ ਹੈ ਜੀ ਬਹੁਤ ਜ਼ਿਆਦਾ ਕੋਸਟ ਆ, ਬਹੁਤ ਜ਼ਿਆਦਾ ਮਹਿੰਗੀ ਪਨੀਰੀ ਮਿਲਦੀ ਹੈਗੀ ਆ। ਤੇ ਨਾਲੇ ਜੀ ਇਹ 100% ਆਰਗੈਨਿਕ ਹੈਗੇ ਆ। ਆਪਾਂ ਇਹਨਾਂ ਨੂੰ ਸੋਇਲ ਵੀ ਜਿਹੜਾ ਕੰਪੋਜ਼ ਤਿਆਰ ਕਰਦੇ ਆ, ਆਪਾਂ ਛਿਲਕੇ ਵਗੈਰਾ ਸਬਜ਼ੀਆਂ ਦੇ ਜਿਹੜੇ ਰੱਖ ਕੇ ਕੰਪੋਜ਼ ਬਣਾਉਣੇ ਤੇ ਉਹੀ ਸੋਇਲ ਪਾਉਣੇ ਹੈਗੇ ਆ। ਕੋਈ ਵੀ ਆਪਾਂ ਇਹਨਾਂ ਨੂੰ ਕੈਮੀਕਲ ਨਹੀਂ, ਕੋਈ ਸਪਰੇਅ ਨਹੀਂ, ਕੋਈ ਯੂਰੀਆ ਖਾਦ ਵਗੈਰਾ ਕੁਝ ਵੀ ਯੂਜ਼ ਨਹੀਂ ਕਰਦੇ ਹੈਗੇ ਤੇ ਬਹੁਤ ਵਧੀਆ, ਹਾਂਜੀ, ਆਰਗੈਨਿਕ ਹੈਗੇ ਆ। ਤੁਸੀਂ ਵੀ ਇਸ ਤਰ੍ਹਾਂ ਜੀ ਆਰਗੈਨਿਕ ਸਬਜ਼ੀਆਂ ਜਿਹੜੀਆਂ ਉਗਾਓ ਤੇ ਘਰ ਦੇ ਵਿੱਚ ਬਹੁਤ ਵਧੀਆ ਚੀਜ਼ ਹੈਗੀ ਆ। ਬਾਕੀ ਜੀ ਹੁਣ ਲੌਂਗ ਵੀਕਐਂਡ ਹੈਗਾ, ਆਪਣੇ ਕੋਲ ਟਾਈਮ ਹੈਗਾ, ਤੁਸੀਂ ਗਾਰਡਨ ਨੂੰ ਕਲੀਨ ਕਰਕੇ ਤੇ ਆਪਣੇ ਬੂਟੇ ਵਗੈਰਾ ਬੀਜੋ ਤੇ ਸਬਜ਼ੀਆਂ ਦਾ ਆਨੰਦ ਮਾਣੋ ਜੀ। ਬਹੁਤ ਵਧੀਆ ਆਰਗੈਨਿਕ ਸਬਜ਼ੀਆਂ ਹੈਗੀਆਂ। ਤੇ ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।